मैं कृष्ण देव अग्निहोत्री, श्री मुक्ति नारायण धाम वेंकटेश मंदिर, तिरुपति बालाजी मंदिर, ग्रीनफील्ड, मजीठा रोड से। आज हमारे इस मंदिर के संस्थापक और हमारे परम पूजनीय स्वामी श्री सुदर्शनाचार्य जी की 15वीं पुण्यतिथि है। उसके उपलक्ष्य में हम हर वर्ष शबील लगाते हैं यहाँ पर मेन मजीठा रोड पे। आज वही कार्यक्रम है। आज शबील लगाई गई है मंदिर की ओर से। सेवा दल के सभी सदस्य और ट्रस्टीगण यहाँ सेवा में लगे हुए हैं। शबील चलेगी करीब 3 बजे तक, 4 बजे तक। उसके बाद लंगर लगाया जाएगा कढ़ी और चावल का। और इस प्रकार से हम अपने गुरु को श्रद्धांजलि अर्पित करते हैं। देखिए, एक खुशी तो जल सेवा को बहुत उत्तम माना गया है, तो जल सेवा है, और दूसरा अपने गुरु को समर्पित की जाती है, तो फिर खुशी का तो कोई सीमा ही नहीं। जब कोई भी कार्य अपने गुरु को समर्पित किया जाता है तो फिर खुशी की कोई सीमा नहीं है। ये मेन मजीठा रोड पे जो 27 फीट रोड जो मंदिर की ओर रास्ता जाता है, उसके बिल्कुल बाहर यह छबील चल रही है।
ਰਵੀ ਸ਼ਰਮਾ, ਸੇਵਕ ਸ੍ਰੀ ਮੁਕਤੀ ਨਾਰਾਇਣ ਧਾਮ ਵੈਂਕਟੇਸ਼ ਮੰਦਿਰ ਗ੍ਰੀਨਫੀਲਡ। ਅੱਜ ਸਵਾਮੀ ਜੀ ਦੀ 15ਵੀਂ ਪੁੰਨਿਆਤਿਥੀ ਪਰ ਹਰ ਸਾਲ ਦੀ ਤਰ੍ਹਾਂ ਛਬੀਲ ਲਗਾਈ ਜਾ ਰਹੀ ਹੈ ਔਰ ਇਹ ਪ੍ਰੋਗਰਾਮ ਜੋ ਵੀ ਉਲੀਕਿਆ ਗਿਆ ਹੈ, ਸਾਡੇ ਸਵਾਮੀ ਜੀ ਦੇ ਜਿਹੜੇ ਸੰਸਥਾਪਕ ਹੈ ਆਪਣੇ ਸ੍ਰੀ ਮੁਕਤੀ ਨਾਰਾਇਣ ਧਾਮ ਦੇ, ਉਹਨਾਂ ਦੀ ਪੁੰਨਿਆਤਿਥੀ ਤੇ ਲਗਾਇਆ ਜਾਂਦਾ ਹੈ। ਔਰ ਇਸ ਤੋਂ ਬਾਅਦ ਸਾਡੇ ਵੱਡੇ ਸਵਾਮੀ ਜੀ, ਸਵਾਮੀ ਰਾਮਾਚਾਰਿਆ ਜੀ ਮਹਾਰਾਜ ਜੀ ਦੀ ਪੁੰਨਿਆਤਿਥੀ ਤੇ ਵੀ ਕੁਛ ਨਾ ਕੁਛ ਅਸੀਂ ਮੰਦਿਰ ਵੱਲੋਂ ਕੁਛ ਕਰਦੇ ਹਾਂ। ਔਰ ਅੱਜ ਸਵੇਰ ਤੋਂ ਲੈ ਕੇ 9 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਇਹ ਛਬੀਲ ਚੱਲੇਗੀ। ਉਸ ਤੋਂ ਬਾਅਦ ਕੜ੍ਹੀ ਚਾਵਲ ਦਾ ਭੰਡਾਰਾ ਚੱਲੇਗਾ। ਇਸ ਵੇਲੇ ਅਸੀਂ ਬਾਲਾਜੀ ਰੋਡ ਗ੍ਰੀਨਫੀਲਡ ਹੈ, ਮਜੀਠਾ ਰੋਡ ਦੇ ਉੱਪਰ, ਜਿਹੜੇ ਹਰ ਸਾਲ ਦੀ ਤਰ੍ਹਾਂ ਉੱਥੇ ਛਬੀਲ ਲਗਾਈ ਜਾਂਦੀ ਹੈ।
ਸਰ, ਕਿੰਨੇ ਸਾਲਾਂ ਤੋਂ ਚੱਲ ਰਿਹਾ ਹੈ?
15 ਸਾਲ ਤੋਂ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰਹਿਣਗੇ?
ਬਹੁਤ ਸਾਰੇ ਉਪਰਾਲੇ ਕਰਦੇ ਆ, ਹੋਰ ਵੀ ਬਹੁਤ ਉਪਰਾਲੇ ਜਿਹੜੇ ਮੰਦਿਰ 'ਚ ਕੀਤੇ ਜਾਂਦੇ ਆ।
ਸਰ, ਕਿਸ ਤਰ੍ਹਾਂ ਦਾ ਜਿਵੇਂ ਸਮਾਜ ਸੇਵੀ ਲੋੜਵੰਦਾਂ ਦੇ ਵੀ ਜਿਵੇਂ ਕੋਈ ਜ਼ਰੂਰਤ ਹੁੰਦੀ ਹੈ?
ਸਮਾਜ ਸੇਵਾ ਵਾਸਤੇ ਅਸੀਂ ਇੱਕ ਵਿਡੋ ਜੀ, 30 ਲੇਡੀ ਹੈ ਜਾਂ 30 ਤੋਂ 45 ਲੇਡੀ ਹੈ, ਜਿਹੜੀ ਹਰ ਮਹੀਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਹੋਰ ਵੀ ਬਹੁਤ ਸਾਰੇ ਕੰਪਿਊਟਰ ਦਾ ਪ੍ਰੋਗਰਾਮ ਚੱਲ ਰਿਹਾ, ਫ੍ਰੀ ਆਫ ਕਾਸਟ ਅਸੀਂ ਬੱਚਿਆਂ ਨੂੰ ਕੰਪਿਊਟਰ ਸਿਖਾ ਰਹੇ ਹਾਂ। ਯੋਗਾ ਦੀਆਂ ਕਲਾਸਾਂ ਮੰਦਰ ਲੱਗ ਰਹੀਆਂ ਕਰੀਬ ਕਰੀਬ 10 ਸਾਲ ਤੋਂ।
ਸਰ, ਇਸ ਤਰ੍ਹਾਂ ਦੇ ਉਪਰਾਲੇ ਕਰਕੇ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਬਹੁਤ ਸੰਤੁਸ਼ਟੀ ਹੁੰਦੀ ਹੈ।
ਜੀ ਸਰ, ਆਪਣਾ ਨਾਮ ਤੇ ਆਪਣੀ ਸੰਸਥਾ ਦਾ ਨਾਮ, ਜਿਹੜਾ ਇਹ ਉਪਰਾਲਾ ਕੀਤਾ ਤੁਹਾਡੇ?
ਮੈਂ ਕਿਸ਼ੋਰ ਰੈਨਾ, ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਦਾ ਮੈਂ ਅਧਿਅਕਸ਼ ਹਾਂ। ਮੈਂ ਵਧਾਈ ਦਿੰਦਾ ਬਾਲਾਜੀ ਮੰਦਿਰ, ਜਿਹੜਾ ਮੁਕਤੀ ਨਾਰਾਇਣ ਧਾਮ ਮੰਦਿਰ ਗ੍ਰੀਨਫੀਲਡ ਹੈ, ਬਹੁਤ ਸਾਰੇ ਉਪਰਾਲੇ ਕਰਦੇ। ਸਭ ਤੋਂ ਵੱਡਾ ਉਪਰਾਲਾ ਇਹਨਾਂ ਦਾ ਹੁੰਦਾ ਹਰ ਮਹੀਨੇ ਰਾਸ਼ਨ ਦੇਣਾ। ਔਰ ਮੈਂ ਵੇਖਿਆ ਜਦੋਂ ਇਹਨਾਂ ਨੇ ਸਟਾਰਟ ਕੀਤਾ ਸੀ, ਬੜੇ ਥੋੜ੍ਹੇ ਸੀ। ਅੱਜ ਉਹ ਪਰਮਾਤਮਾ ਦੀ ਦਇਆ ਨਾਲ ਉਹ ਵੀ ਕਾਫੀ ਜਿਹੜੇ ਜ਼ਰੂਰਤਮੰਦ ਲੋਕਾਂ ਨੂੰ ਇਹ ਰਾਸ਼ਨ ਵੀ ਦੇ ਦਿੰਦੇ। ਔਰ ਅੱਜ ਜਿਹੜਾ 15ਵੀਂ ਗੁਰੂ ਜੀ ਦੀ ਪੁੰਨਿਆਤਿਥੀ ਹੈ, ਉਹਦੇ ਸਿਲਸਿਲੇ ਅੱਜ ਬਾਹਰ ਛਬੀਲ ਲੱਗੀ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਪਰਮਾਤਮਾ ਨੂੰ ਅਰਦਾਸ ਵੀ ਕਰਦਾ ਕਿ ਇਸ ਤਰ੍ਹਾਂ ਇਹਨਾਂ ਨੂੰ ਬਲ ਬਖਸ਼ੇ, ਹਮੇਸ਼ਾ ਇਸ ਤਰ੍ਹਾਂ ਇਹ ਕਾਰਜ ਕਰਦੇ ਰਹਿਣ, ਕਿਉਂਕਿ ਬਾਲਾਜੀ ਮੰਦਿਰ ਜਿਹੜਾ ਇਹ ਅੱਜ ਪੂਰੇ, ਜੇ ਤੁਸੀਂ ਨਾਰਥ ਦੀ ਗੱਲ ਕਰੋਗੇ ਤਾਂ ਪੂਰੇ ਨਾਰਥ 'ਚ ਇੱਕ ਇਸ ਤਰ੍ਹਾਂ ਮੰਦਿਰ ਬਣਿਆ ਹੈ ਜੇ ਲੋਕਾਂ ਦੀ ਸੇਵਾ ਨਾਲ ਵੀ ਜੁੜਿਆ ਹੈ ਨਾਲ ਨਾਲ। ਸੋ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਇਹਨਾਂ ਨੂੰ ਇਸ ਤਰ੍ਹਾਂ ਬਲ ਬਖਸ਼ੇ। ਔਰ ਅੱਜ ਜਿਹੜਾ ਇਹ ਛਬੀਲ ਲੱਗੀ ਹੈ, ਗ੍ਰੀਨ ਫੀਲਡ ਦੇ ਬਾਹਰ ਮੇਨ ਰੋਡ ਤੇ ਹੀ ਲੱਗੀ ਹੈ, ਬਾਲਾਜੀ ਰੋਡ ਜਿਹੜਾ 27 ਫੁੱਟ ਰੋਡ ਵੀ ਜਿਹਨੂੰ ਕਹਿੰਦੇ ਆ, ਉੱਥੇ ਕਾਰਨਰ ਤੇ ਲੱਗੀ ਹੋਈ ਹੈ ਛਬੀਲ। ਤੇ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ ਔਰ ਅੱਗੇ ਵੀ ਇਸ ਤਰ੍ਹਾਂ ਉਮੀਦ ਕਰਦਾ ਕਿ ਇਸ ਤਰ੍ਹਾਂ ਉਪਰਾਲੇ ਕਰਦੇ ਰਹਿਣ।
ਸਰ, ਜਿਸ ਤਰ੍ਹਾਂ ਇਹਨਾਂ ਵੱਲੋਂ ਉਪਰਾਲਾ ਕੀਤਾ, ਹੋਰ ਵੀ ਸੰਸਥਾਵਾਂ ਬੜੀਆਂ ਨੇ, ਹੋਰ ਵੀ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਨੂੰ ਲੱਗਦਾ ਇੱਕ ਸੰਸਥਾ ਤੋਂ ਵੀ ਉੱਪਰ ਇਹ ਕੰਮ ਕਰਦੇ ਆ। ਸੰਸਥਾ ਤੋਂ ਸਿਰਫ ਇੱਕ ਉਪਰਾਲਾ ਕਰਦੇ, ਸੰਸਥਾ ਤੋਂ ਵੀ ਉੱਪਰ, ਕਿਉਂਕਿ ਮੈਂ ਵੀ ਸੰਸਥਾ ਚਲਾਉਂਦਾ, ਮੈਂ ਵੀ ਹਰ ਮਹੀਨੇ ਬਲੱਡ ਡੋਨੇਸ਼ਨ ਕੈਂਪ ਲੱਗਦਾ। ਇਹਨਾਂ ਦੇ ਦੇਖੋ ਨਾ, ਹਰ ਮਹੀਨੇ ਕਿਸੇ ਨੂੰ ਜ਼ਰੂਰਤਮੰਦ ਨੂੰ ਰਾਸ਼ਨ ਦੇਣਾ, ਕੋਈ ਨਾ ਕੋਈ ਕੰਮ ਆਉਣਾ, ਹੋਰ ਵੀ ਸਾਰੇ ਉਪਰਾਲੇ ਇਹਨਾਂ ਤੇ ਹਰ ਵਾਰੀ ਕੀਤੇ ਜਾਂਦੇ ਆ। ਤੇ ਮੈਂ ਸਮਝਦਾ ਕਿ ਕਈ ਸੰਸਥਾ ਨਾਮ ਦੀਆਂ ਹੁੰਦੀ ਹੈ, ਸੋ ਇਹ ਇੱਕ ਮੰਦਿਰ ਦੇ ਨਾਲ ਨਾਲ ਇੱਕ ਸੰਸਥਾ ਵੀ ਹੈ ਔਰ ਲੋਕਾਂ ਦੀ ਉਪਰਾਲੇ ਵੀ ਕਰਦੇ ਹੈ। ਇਸ ਤਰ੍ਹਾਂ ਹੀ ਆਪਾਂ ਉਮੀਦ ਕਰਦੇ ਰਹਾਂਗੇ ਇਹਨਾਂ ਨਾਲ।
ਸਰ, ਬਾਕੀ ਮੰਦਿਰ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਇਹ ਮੰਦਿਰ
ਦੇਖੋ, ਅਕਸਰ ਮੰਦਿਰ ਜਿਹੜੇ ਹੁੰਦੇ ਆ, ਮੰਦਿਰ ਸਿਰਫ ਪਰਮਾਤਮਾ ਤੋਂ ਉੱਥੇ ਵਾਸ ਹੁੰਦਾ ਹੀ ਹੁੰਦਾ। ਮੈਨੂੰ ਲੱਗਦਾ ਪਰਮਾਤਮਾ ਤੋਂ ਸਭ ਤੋਂ ਵੱਡਾ ਜਿਹੜਾ ਉਪਦੇਸ਼ ਹੁੰਦਾ, ਕਿਸੇ ਜ਼ਰੂਰਤਮੰਦ ਨੂੰ ਕੰਮ ਆਉਣਾ ਕਿਸੇ ਟਾਈਮ। ਸੋ ਇਹਨਾਂ ਵੱਲੋਂ ਇਹ ਕੀਤਾ ਜਾਂਦਾ। ਬਾਕੀ ਮੰਦਿਰ ਵਾਲਿਆਂ ਨੂੰ ਵੀ, ਬਹੁਤ ਸਾਰੇ ਮੰਦਿਰ ਆ ਅੰਮ੍ਰਿਤਸਰ, ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਬਾਲਾਜੀ ਮੰਦਿਰ ਵਾਲੇ ਜਿਹੜੇ ਇਹਨਾਂ ਦੀ ਸੰਸਥਾ ਹੈ, ਜਿਹੜੀ ਇਹਨਾਂ ਦੇ ਮੈਂਬਰ ਹੈ, ਉਪਰਾਲਾ ਕਰਦੇ, ਉਹ ਵੀ ਇਸ ਤਰ੍ਹਾਂ ਕਰਦੇ ਰਹਿਣ।
ਆਪਣਾ ਨਾਮ ਦੱਸ ਕੇ ਤੇ ਜਿਹੜਾ
ਮੇਰਾ ਨਾਮ ਜਗਤਾਰ ਸਿੰਘ ਭੁੱਲਰ ਆ। ਅੱਜ ਦਾ ਦਿਨ ਜੋ ਬਾਲਾਜੀ ਮੰਦਿਰ ਵੱਲੋਂ ਮਜੀਠਾ ਰੋਡ ਦੇ ਉੱਤੇ ਯਾਨੀ ਕਿ 15ਵੀਂ ਛਬੀਲ ਲਗਾਈ ਜਾ ਰਹੀ ਹੈ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ, ਜੋ ਕਿ ਹਰ ਸਾਲ ਹੀ ਬੜਾ ਉੱਦਮ ਕਰਦੇ ਹਨ, ਉਤਸ਼ਾਹ ਕਰਦੇ, ਸੰਗਤ ਦੇ ਵਿੱਚ ਵੀ ਕਾਫੀ ਉਤਸ਼ਾਹ ਹੁੰਦਾ ਹੈ ਇਸ ਦਿਨ ਵਿੱਚ ਅਤੇ ਹੋਰ ਵੀ ਵੱਖ-ਵੱਖ ਉਪਰਾਲੇ ਬਾਲਾਜੀ ਮੰਦਿਰ ਵੱਲੋਂ ਕੀਤੇ ਜਾਂਦੇ ਹਨ। ਸੋ ਮੈਂ ਧੰਨਵਾਦ ਕਰਦਾ ਹਾਂ ਬਾਲਾਜੀ ਮੰਦਿਰ ਟਰਸਟ ਦਾ ਅਤੇ ਸਮੂਹ ਸਾਧ ਸੰਗਤ ਦਾ ਜੀ। ਲੋਕਾਂ ਨੂੰ ਇਹੋ ਮੈਸੇਜ ਆ ਵੀ ਸਾਰੇ ਰਲ ਮਿਲ ਕੇ ਚੱਲਿਆ ਕਰੋ। ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆਪਣੇ ਧਾਰਮਿਕ ਹਨ, ਇਸ ਵਿੱਚ ਕੋਈ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਜਾਂ ਆਪਣੇ ਸਮਾਜ ਤੋਂ ਉੱਪਰ ਉੱਠ ਕੇ ਇਹੋ ਜਿਹੇ ਕਾਰਜ ਕਰਦੇ ਰਹਿਣਾ ਚਾਹੀਦਾ ਹੈ।